ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੱਖ-ਵੱਖ ਪ੍ਰੋਗਰਾਮ ਹੋ ਰਹੇ, ਜਿਹਦੇ ਵਿੱਚ ਅਸੀਂ ਹਰ ਵਰਗ ਦੇ ਲੋਕਾਂ ਨੂੰ ਉਹਦੇ 'ਚ ਨਾਲ ਜੋੜਿਆ ਔਰ ਜਿੱਥੇ ਜਿਹਦੀ ਕੋਈ ਡਿਮਾਂਡ ਆਉਂਦੀ ਹੈ, ਜਿਸ ਤਰ੍ਹਾਂ ਛੋਟੇ ਬੱਚਿਆਂ ਦੀ ਡਿਮਾਂਡ ਆਈ ਕਿ ਅਸੀਂ ਆਪਣੀ ਸ਼ਮੂਲੀਅਤ ਪਾਉਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੀ ਸਾਈਕਲ ਰਾਈਡ ਕਰਾਈ ਹੈ। ਕਾਲਜ ਦੇ ਸਟੂਡੈਂਟਸ ਦੀ ਡਿਮਾਂਡ ਆਈ ਔਰ ਅੱਜ ਚਾਰੋਂ ਕਾਲਜ ਦੇ ਬੱਚਿਆਂ ਨੂੰ ਬਾਈਕ ਰਾਈਡ ਦੇ ਰਾਹੀਂ ਇਲਾਕਿਆਂ ਦੇ ਵਿੱਚ ਸੰਦੇਸ਼ ਦੇਣ ਵਾਸਤੇ ਇਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਗੁਰੂ ਸਾਹਿਬ ਦਾ ਸੰਦੇਸ਼ ਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸੋ ਗੁਰੂ ਸਾਹਿਬ ਦੀ ਇਹ ਕਿਰਪਾ ਸਦਕਾ ਹਰ ਪ੍ਰੋਗਰਾਮ ਜਿਹੜੇ ਕਰਾਏ ਜਾ ਰਹੇ ਨੇ, ਉਹ ਭਾਵੇਂ ਕਵੀ ਸੰਮੇਲਨ ਹੋਵੇ, ਭਾਵੇਂ ਸਰਬ ਧਰਮ ਸੰਮੇਲਨ ਹੋਵੇ, ਭਾਵੇਂ ਕੀਰਤਨ ਦਰਬਾਰ ਹੋਣ, ਹਰ ਬੰਦੇ ਦੇ ਵਰਗਾਂ ਨੂੰ ਅਸੀਂ ਨਾਲ, ਬੱਚਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਸੋ ਅੱਜ ਬੜੀ ਖੁਸ਼ੀ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਸੰਗਤ ਬੱਚੇ ਆਏ ਨੇ ਔਰ ਜਿਨ੍ਹਾਂ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਇਸ ਪ੍ਰਚਾਰ ਨੂੰ ਕਰਨ ਦਾ ਇੱਕ ਨਵੇਕਲਾ ਜਿਹੜਾ ਉਪਰਾਲਾ ਕੀਤਾ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਨੌਵੇਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ Guru Tegh Bahadur Institute of Engineering, Guru Tegh Bahadur Fourth Centenary College of Engineering, Guru Tegh Bahadur Institute of Management and Technology ਅਤੇ ਬੀਐਡ ਕਾਲਜ, ਸਾਰੇ ਕਾਲਜਸ ਨੇ ਮਿਲ ਕੇ, ਚਾਰਾਂ ਕਾਲਜਸ ਨੇ ਅੱਜ ਇੱਕ ਬਹੁਤ ਸੋਹਣਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਬਾਈਕ ਰਾਈਡ ਜਿਹੜੀ ਕੱਢੀ ਜਾ ਰਹੀ ਆ, ਜਿਹੜੀ ਕਿ ਪੂਰੀ ਵੈਸਟ ਦਿੱਲੀ ਦੇ ਵਿੱਚ ਕਲੋਨੀਆਂ ਦੇ ਵਿੱਚੋਂ, ਏਰੀਆ ਦੇ ਵਿੱਚੋਂ ਹੁੰਦੀ ਹੋਈ ਵਾਪਸ ਕਾਲਜ ਆਏਗੀ। ਔਰ ਇਸ ਬਾਈਕ ਰਾਈਡ ਦੇ ਮਾਧਿਅਮ ਦੇ ਨਾਲ ਸਾਰਾ ਹੀ ਯੂਥ ਇਸ ਰਾਈਡ ਦੇ ਵਿੱਚ ਹੈ, ਕਾਲਜਸ ਸੋ ਨੌਜਵਾਨਾਂ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਸੋਹਣਾ ਮੈਸੇਜ ਆਏਗਾ, ਸਿੱਖੀ ਦਾ ਮੈਸੇਜ ਆਏਗਾ। ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹਾਦਤ ਮਨਾ ਰਹੇ ਆ, ਉਸ ਦਾ ਜਿਹੜੇ ਗੈਰ ਸਿੱਖ ਬੱਚੇ ਆ, ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਅੱਜ ਅਗਰ ਸਾਡਾ ਧਰਮ ਅਗਰ ਪ੍ਰਫੁੱਲ ਹੋਇਆ ਹੈ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਕਰਕੇ ਹੈ। ਸੋ ਮੈਂ ਸਾਰੇ ਹੀ ਕਾਲਜਸ ਦੇ ਮੈਨੇਜਮੈਂਟ, ਇਹਨਾਂ ਦੇ ਚੇਅਰਮੈਨ, ਸਾਰੇ ਪ੍ਰਿੰਸੀਪਲਸ, ਸਾਰੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇਹ ਬਾਈਕ ਰੈਲੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਕੱਢੀ ਹੈ। ਬਹੁਤ ਬਹੁਤ ਧੰਨਵਾਦ।
ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੱਖ-ਵੱਖ ਪ੍ਰੋਗਰਾਮ ਹੋ ਰਹੇ, ਜਿਹਦੇ ਵਿੱਚ ਅਸੀਂ ਹਰ ਵਰਗ ਦੇ ਅ, ਲੋਕਾਂ ਨੂੰ ਉਹਦੇ 'ਚ ਨਾਲ ਜੋੜਿਆ ਔਰ ਜਿੱਥੇ ਜਿਹਦੀ ਕੋਈ ਡਿਮਾਂਡ ਆਉਂਦੀ ਹੈ, ਜਿਸ ਤਰ੍ਹਾਂ ਛੋਟੇ ਬੱਚਿਆਂ ਦੀ ਡਿਮਾਂਡ ਆਈ ਕਿ ਅਸੀਂ ਆਪਣੀ ਸ਼ਮੂਲੀਅਤ ਪਾਉਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੀ ਸਾਈਕਲ ਰਾਈਡ ਕਰਾਈ ਹੈ। ਕਾਲਜ ਦੇ ਸਟੂਡੈਂਟਸ ਦੀ ਡਿਮਾਂਡ ਆਈ ਔਰ ਅੱਜ ਚਾਰੋਂ ਕਾਲਜ ਦੇ ਬੱਚਿਆਂ ਨੂੰ ਬਾਈਕ ਰਾਈਡ ਦੇ ਰਾਹੀਂ ਇਲਾਕਿਆਂ ਦੇ ਵਿੱਚ ਸੰਦੇਸ਼ ਦੇਣ ਵਾਸਤੇ ਇਹਨਾਂ ਨੂੰ ਸਾਰਿਆਂ ਨੂੰ ਭੇਜਿਆ ਕਿ ਗੁਰੂ ਸਾਹਿਬ ਦਾ ਸੰਦੇਸ਼ ਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸੋ ਗੁਰੂ ਸਾਹਿਬ ਦੀ ਇਹ ਕਿਰਪਾ ਸਦਕਾ ਹਰ ਪ੍ਰੋਗਰਾਮ ਜਿਹੜੇ ਕਰਾਏ ਜਾ ਰਹੇ ਨੇ, ਉਹ ਭਾਵੇਂ ਕਵੀ ਸੰਮੇਲਨ ਹੋਵੇ, ਭਾਵੇਂ ਸਰਬ ਧਰਮ ਸੰਮੇਲਨ ਹੋਵੇ, ਭਾਵੇਂ ਅ, ਕੀਰਤਨ ਦਰਬਾਰ ਹੋਣ, ਹਰ ਬੰਦੇ ਦੇ ਵਰਗਾਂ ਨੂੰ ਅਸੀਂ ਨਾਲ, ਬੱਚਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਸੋ ਅੱਜ ਬੜੀ ਖੁਸ਼ੀ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਸੰਗਤ ਬੱਚੇ ਆਏ ਨੇ ਔਰ ਜਿਨ੍ਹਾਂ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਇਸ ਪ੍ਰਚਾਰ ਨੂੰ ਕਰਨ ਦਾ ਇੱਕ ਨਵੇਕਲਾ ਜਿਹੜਾ ਉਪਰਾਲਾ ਕੀਤਾ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਨੌਵੇਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ Guru Tegh Bahadur Institute of Engineering, Guru Tegh Bahadur Fourth Centenary College of Engineering, Guru Tegh Bahadur Institute of Management and Technology ਅਤੇ ਬੀਐਡ ਕਾਲਜ, ਸਾਰੇ ਕਾਲਜਸ ਨੇ ਮਿਲ ਕੇ, ਚਾਰਾਂ ਕਾਲਜਸ ਨੇ ਅੱਜ ਇੱਕ ਬਹੁਤ ਸੋਹਣਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਬਾਈਕ ਰਾਈਡ ਜਿਹੜੀ ਕੱਢੀ ਜਾ ਰਹੀ ਆ, ਜਿਹੜੀ ਕਿ ਪੂਰੀ ਵੈਸਟ ਦਿੱਲੀ ਦੇ ਵਿੱਚ ਅ, ਕਲੋਨੀਆਂ ਦੇ ਵਿੱਚੋਂ, ਏਰੀਆ ਦੇ ਵਿੱਚੋਂ ਹੁੰਦੀ ਹੋਈ ਵਾਪਸ ਕਾਲਜ ਆਏਗੀ। ਔਰ ਇਸ ਬਾਈਕ ਰਾਈਡ ਦੇ ਮਾਧਿਅਮ ਦੇ ਨਾਲ ਸਾਰਾ ਹੀ ਯੂਥ ਇਸ ਰਾਈਡ ਦੇ ਵਿੱਚ ਹੈ, ਕਾਲਜਸ। ਸੋ ਨੌਜਵਾਨਾਂ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਸੋਹਣਾ ਮੈਸੇਜ ਆਏਗਾ, ਸਿੱਖੀ ਦਾ ਮੈਸੇਜ ਆਏਗਾ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹਾਦਤ ਮਨਾ ਰਹੇ ਆ, ਉਸ ਦਾ ਜਿਹੜੇ ਗੈਰ ਸਿੱਖ ਬੱਚੇ ਆ, ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਅੱਜ ਅਗਰ ਸਾਡਾ ਧਰਮ ਅਗਰ ਅ, ਪ੍ਰਫੁੱਲ ਹੋਇਆ ਹੈ ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਕਰਕੇ ਹੈ। ਸੋ ਮੈਂ ਸਾਰੇ ਹੀ ਕਾਲਜਸ ਦੇ ਮੈਨੇਜਮੈਂਟ, ਇਹਨਾਂ ਦੇ ਚੇਅਰਮੈਨ, ਸਾਰੇ ਪ੍ਰਿੰਸੀਪਲਸ, ਸਾਰੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਇਹ ਬਾਈਕ ਰੈਲੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਕੱਢੀ ਹੈ। ਬਹੁਤ ਬਹੁਤ ਧੰਨਵਾਦ।